ਇਹ ਕਿੰਨੇ ਟਾਈਮ ਤੋਂ ਜੁੜੇ ਜੀ ਇਹਨਾਂ ਨਾਲ?
ਇਹ ਤਾਂ ਤਕਰੀਬਨ ਜਿਉਂ ਖੇਤੀ ਜੁੜੇ ਆ ਜੀ, ਬਸ 30 ਸਾਲ ਹੋ ਗਏ ਜੀ।
30 ਸਾਲ।
ਹਾਂਜੀ, ਇਹਨਾਂ ਦੀ ਦੁਕਾਨ ਤੇ ਉਹਨਾਂ ਪਹਿਲਾਂ ਅੰਦਰਲੇ ਅੱਡੇ ਹੁੰਦੇ ਸੀਗੇ ਜੀ, ਹੁਣ ਦੁਕਾਨ ਬਾਹਰ ਆ ਗਈ, ਬਾਹਰ ਆ ਗਈ।
ਠੀਕ ਹੈ। ਤੇ ਕਿਵੇਂ ਆ ਕੰਮ ਇਹਨਾਂ ਦਾ?
ਕੰਮ ਜੀ ਸਾਡੇ ਹਿਸਾਬ ਨਾਲ ਤਾਂ ਬਹੁਤ ਠੀਕ ਲੱਗਿਆ ਸਾਨੂੰ, ਤਾਂ ਹੀ ਜੁੜੇ ਹੋਏ, ਨਹੀਂ ਤਾਂ ਹੁਣ ਆਪਾਂ ਚਾਰ ਚੁਫੇਰੇ ਗੇੜੇ ਗੂੜੇ ਖਾ ਕੇ ਸਾਰੇ ਫੇਰ ਹੀ ਉੱਥੇ ਤੱਕ ਗਾਹਕ ਖੜਦਾ ਜੇ ਆਪਾਂ ਨੂੰ ਮਾੜਾ ਜਿਹਾ ਠੀਕ ਲੱਗੂ।
ਇਹ ਰੇਟ ਦੇ ਵਿੱਚ ਫਰਕ ਆ ਜਾਂ ਕੁਆਲਿਟੀ ਦੇ ਵਿੱਚ ਫਰਕ ਹੈ?
ਕੁਆਲਿਟੀ ਵੀ ਸਹੀ ਹੈ ਜੀ, ਰੇਟ ਵੀ ਸਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੁਹਾਡਾ। ਅੱਜ ਦੀ ਵੀਡੀਓ ਬਣਾ ਰਹੇ ਹਾਂ ਸੀਜ਼ਨ ਤੇ ਮੱਕੀ ਦੀ ਵੀਡੀਓ ਲੈ ਕੇ ਆਏ ਹਾਂ, ਮੂੰਗੀ ਦੀ ਤੇ ਨਾਲ ਸਪਰੇਹਾਂ। ਸੀਜ਼ਨ ਦੇ ਵਿੱਚ ਜਿਵੇਂ ਸੁੰਡੀ ਦੇ ਸਪਰੇਅ, ਗਰੋਥ ਵਾਲੀ, ਉਹਦੇ ਸੰਬੰਧ ਦੇ ਵਿੱਚ ਵੀਡੀਓ ਲੈ ਕੇ ਆਏਗੇ। ਸੋ ਵੀਡੀਓ ਨੂੰ ਪੂਰੀ ਦੇਖਿਓ ਤੇ ਸ਼ੇਅਰ ਕਰਿਓ। ਤਪਾ ਮੰਡੀ ਦੇ ਵਿੱਚ ਖੜੇ ਆਂਗੇ ਤੇ ਬੱਸ ਸਟੈਂਡ ਮੇਨ ਚੌਂਕ ਪੈਂਦਾ ਜਿਹੜਾਗਾ, ਉੱਥੋਂ ਤਾਜੋ ਰੋਡ ਪੈਂਦਾਗਾ। ਤਾਜੋ ਰੋਡ ਦੇ ਉੱਪਰ ਬਾਈਆਂ ਦੀ ਜਿਹੜੀ ਦਵਾਈਆਂ ਦੀ ਦੁਕਾਨ ਹੈ, ਬੀਜ ਭੰਡਾਰ ਹੈਗਾ। ਕੀ ਨਾਮ ਹੈ ਜੀ ਆਪਣੇ ਬੀਜ ਭੰਡਾਰ ਦਾ?
ਕਿਸਾਨ ਬੀਜ ਭੰਡਾਰ ਹੈ ਜੀ, ਤਾਜੋ ਰੋਡ ਤੇ ਸਥਿਤ ਹੈ ਜੀ ਇਹ। ਬੱਸ ਸਟੈਂਡ ਤੋਂ 20-25 ਕਦਮ ਬਸ ਤਾਜੋ ਕੰਨੀ ਨੂੰ।
ਜੀ। ਤੇ ਬਾਈ ਦਾ ਸ਼ੁਭ ਨਾਮ ਕੀ ਹੈ?
ਕਰਨ।
ਕਰਨ।
ਹਾਂਜੀ।
ਤੇ ਕਰਨ ਵੀਰੇ, ਫਿਰ ਕੀ ਧਮਾਕਾ ਲੈ ਕੇ ਆਏ, ਕੀ ਰੇਟਾਂ ਦੇ ਵਿੱਚ ਫਰਕ ਰਹੂਗਾ?
ਰੇਟ ਆ ਜੀ ਆਏ ਜੀ, ਬਾਜ਼ਾਰ ਨਾਲੋਂ ਬਹੁਤ ਘੱਟ ਰੇਟ ਹੈ ਜੀ ਸਾਡੇ।
ਜੀ।
ਸਾਰੇ ਬੀਜ ਮਿਲਣਗੇ, ਮੱਕੀ ਦੇ ਵੀ ਬੀਜ, ਮੂੰਗੀ ਦੇ ਵੀ ਘੱਟ ਰੇਟ ਤੇ ਮਿਲਣਗੇ ਬਾਜ਼ਾਰ ਨਾਲੋਂ ਤੇ ਪੱਕੇ ਬਿੱਲ ਤੇ ਮਿਲਣਗੇ।
ਪੱਕੇ ਬਿੱਲ ਤੇ ਮਿਲਣਗੇ।
ਹੁਣ ਜਿਵੇਂ ਤੁਸੀਂ ਸੁੰਡੀ ਵਾਲੀ ਤੇ ਲਾ ਲਓ, ਮੱਕੀ ਦੇ ਸੁੰਡੀ ਵਾਲੀ ਦਵਾਈ ਤੁਹਾਨੂੰ 200 ਰੁਪਏ ਦੇ ਵਿੱਚ ਸੁੰਡੀ ਮਾਰ ਦਾਂਗੇ ਜੀ, ਪੱਕੇ ਬਿੱਲ ਤੇ ਜੀ।
ਜੀ। ਜੀ।
ਸਿਰਫ 200 ਰੁਪਏ। 1 ਲੀਟਰ ਤੁਹਾਡਾ 8 ਕਿੱਲਿਆਂ ਦਾ ਪਊਗਾ 1600 ਰੁਪਏ ਦਾ।
ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਗਈ 505 ਵੀ ਪਾਈਏ ਪਾ ਰਹੇ ਲੋਕ, 505 200 475 ਰੁਪਏ ਲੀਟਰ ਦਾ ਰੇਟ ਹੈ।
ਜੀ।
ਠੀਕ ਹੈ, ਜੋ ਕਿ ਆਪਾਂ 3 ਕਿੱਲਿਆਂ ਦੇ ਵਿੱਚ ਪਾਉਂਦੇ ਆ।
ਜੀ।
155 58 ਰੁਪਏ ਕਿੱਲਾ ਪੈ ਗਈ।
ਜੀ।
ਹਾਂਜੀ।
ਰੇਟ ਵੀ ਘੱਟ ਹੋਣਗੇ ਤੇ ਕੁਆਲਿਟੀ ਵੀ 101% ਪੱਕੇ ਬਿੱਲ ਤੇ ਕੰਮ ਕਰੂਗੀ।
ਪੱਕੇ ਬਿੱਲ ਤੇ ਬਿਲਕੁਲ।
ਤੇ ਆਪਾਂ ਸ਼ੁਰੂਆਤ ਕਰ ਲੈਣੇ, ਜਿਵੇਂ ਮੱਕੀ ਦੇ ਬੀਜ ਨੇ ਸਿੰਜੈਂਟਾ 7750 ਵਾਲਾ ਜਿਹੜਾ ਚੱਲ ਰਿਹਾ, ਕਾਫੀ ਡਿਮਾਂਡ ਆ ਕਿਸਾਨ ਭਰਾਵਾਂ ਦੀ।
7750। 7750 ਹੋ ਗਿਆ ਜੀ, 3033 ਹੋ ਗਿਆ, 1844 ਹੋ ਗਿਆ, 3396 ਹੋ ਗਿਆ, ਨਿਊਟਰਾਂਟਾ 1209 ਹੋ ਗਿਆ, ਫੋਰਾਜਿਨ ਦੀ 1323 ਹੋ ਗਈ, ਘੱਟ ਸਮੇਂ ਵਾਲੀਆਂ ਵੈਰਾਈਟੀਆਂ, ਸੀਰੀ ਸੀਡ ਦੀ 1119 ਵੈਰਾਈਟੀ ਹੋ ਗਈ।
ਜੀ। ਜੀ। ਜੀ।
ਇਹ ਸਾਰੀਆਂ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਨੇ ਜਿਹੜੀ ਕਿ 70 75 ਦਿਨਾਂ ਦੇ ਵਿੱਚ ਤਿਆਰ ਹੈ ਸ਼ੈਲੇਜ ਵਾਸਤੇ।
ਜੀ।
ਫਿਰ ਮੂੰਗੀਆਂ ਆ ਗਈਆਂ, 1142 ਹੋ ਗਈ, 1400 ਮੂੰਗੀ ਹੋ ਗਈ, 444 ਹੋ ਗਈ, ਵਿਕਰਾਂਤ ਹੋ ਗਈ, 421 ਹੋ ਗਈ, 668 ਹੋ ਗਈ। ਇਹ ਸਾਰੀਆਂ ਮੂੰਗੀਆਂ ਟਾਈਮ ਨਾਲ ਆਉਂਦੀਆਂ ਤੇ ਘੱਟ ਰੇਟ ਤੇ ਹੈ, ਪੱਕੇ ਬਿੱਲ ਤੇ ਹੈ।
ਬਾਂਸੀ ਗੋਲਡ ਹੋ ਗਈ। ਸਾਰੇ ਮਿਲ ਜਾਣਗੇ ਤਕਰੀਬਨ ਜਿਹੜੀ ਤੁਹਾਡੀ ਡਿਮਾਂਡ ਹੋਊਗੀ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਸ ਤੁਸੀਂ ਕਾਲ ਹੀ ਕਰਨੀ ਹੈ, ਹਰੇਕ ਵੈਰਾਈਟੀ ਮਿਲ ਜੂਗੀ। ਵਿਦ ਬਾਈ ਨੇ ਕਿਵੇਂ ਦੱਸਿਆ ਹੈਗਾ ਵੀ ਬਿੱਲ ਕੱਟ ਕੇ, ਹਨਾ?
ਪੱਕਾ ਬਿੱਲ ਦਵਾਂਗੇ।
ਤੇ ਰੇਟ ਦੀ ਗਾਰੰਟੀ ਹੋਊ, ਕਾਲ ਕਰ ਲਿਓ ਪਹਿਲਾਂ।
ਸਾਰੇ ਬ੍ਰਾਂਡ ਮਿਲਣਗੇ A to Z ਦਵਾਈਆਂ ਦੇ ਫੁੱਲੀ ਬ੍ਰਾਂਡ ਹੀ ਪਿਆ ਸਾਰਾ, ਪੱਕੇ ਬਿੱਲ ਤੇ ਮਿਲੂਗਾ।
ਜੀ। ਤੇ ਸੁੰਡੀ ਵਾਸਤੇ ਕਿਹੜੀ ਕਿਹੜੀ ਜ਼ਿਆਦਾ ਚੱਲ ਰਹੀ ਹੈ?
ਸੁੰਡੀ ਵਾਸਤੇ ਜੀ ਜਿਵੇਂ 505 ਚੱਲ ਰਹੀ ਸਟਾਰਟਿੰਗ, 505 ਤੇ ਆ ਜਾਓ, 475 ਰੁਪਏ ਦਾ ਲੀਟਰ ਦਾ ਰੇਟ ਹੈ।
ਜੀ।
ਠੀਕ ਹੈ। ਫੇਰ ਆ ਜਾਓ ਤੁਸੀਂ 1.9 ਦਾ ਰੇਟ ਆ ਜਾਓ।
ਜੀ, ਜੀ।
ਠੀਕ ਹੈ ਨਾ ਜੀ। ਸਿਲਵਰ ਦਾ ਲੀਟਰ ਦੇ ਵਿੱਚ ਆਉਂਦੀ ਹੈ, 1600 ਦਾ ਲੀਟਰ ਹੈ 8 ਕਿੱਲਿਆਂ ਦਾ।
ਜੀ।
ਫਿਰ ਤੁਸੀਂ ਆ ਜਾਓ, ਕੋਰਾਜਿਨ ਚੱਲ ਰਹੀ ਹੈ, ਕੋਈ ਕੋਰਾਜਿਨ ਪਾ ਰਹੇ ਹੈ, 480 ਰੁਪਏ ਦਾ 150 ਗ੍ਰਾਮ।
ਜੀ ਜੀ।
2.5 ਕਿੱਲਿਆਂ ਦਾ ਵਿੱਚ ਰੇਟ ਆ ਉਹਦਾ। ਫਿਰ ਤੁਸੀਂ ਆ ਜਾਓ ਆਪਣੀ ਆਹ ਤਿੰਨ ਆਈਟਮਾਂ ਜਿਹੜੀ ਮੇਨ ਚੱਲ ਰਹੀਆਂ।
ਠੀਕ ਹੈ ਜੀ।
ਫਿਰ ਆ ਗਈ ਡੈਲੀਗੇਟ, ਵੀ ਟੈਂਪਰੇਚਰ ਹਾਈ ਹੋ ਜਾਂਦਾ ਹੈ, ਉੱਥੇ ਡੈਲੀਗੇਟ ਕੰਮ ਕਰਦੀ ਹੈ।
ਜੀ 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 ਜੀ
ਡੈਲੀਗੇਟ ਤਾਂ ਮਸ਼ਹੂਰ ਹੈ ਜੀ, ਸਾਰਿਆਂ ਨੂੰ ਪਤਾ ਹੀ ਹੈ। ਇਹ ਵੀ ਪੱਕੇ ਬਿੱਲ ਤੇ ਦੇਵਾਂਗੇ, ਬਾਜ਼ਾਰ ਨਾਲੋਂ ਘੱਟ ਰੇਟ ਦੇਵਾਂਗੇ।
ਜੀ
ਇੱਕ ਵਾਰੀ ਬੰਦਾ ਜ਼ਰੂਰ ਫੋਨ ਤੇ ਟਰਾਈ ਕਰ ਲਵੇ।
ਜੀ। ਕੱਖਾਂ ਵਾਸਤੇ ਜੀ?
ਕੱਖਾਂ ਵਾਸਤੇ ਜਿਵੇਂ ਲੋਟਸ ਵਾਲਾ ਸਾਲਟ ਆ ਗਿਆ ਜੀ, ਆਹ ਸਾਲਟ ਹੈ ਲੋਟਸ ਵਾਲਾ ਜੀ, 590 ਰੁਪਏ ਤੋਂ ਸ਼ੁਰੂ ਹੈ ਜੀ।
ਹੂੰ ਜੀ ਜੀ।
ਨਾਲ ਇਹਦੇ ਐਟਰਾਜਿਨ ਪਊਗੀ ਜੀ, ਅੱਧਾ ਕਿਲੋ ਐਟਰਾਜਿਨ ਪਊ ਜੀ।
ਇਹ ਕਿਹੜੇ ਕਿਹੜੇ ਕੱਖਾਂ ਨੂੰ ਕਵਰ ਕਰਦੀ ਹੈ?
ਇਹ ਮੋਥਰੇ ਨੂੰ ਛੱਡ ਕੇ ਸਾਰੇ ਕੱਖ ਮਾਰਦੀ ਤਕਰੀਬਨ।
ਸਾਰੇ ਮਾਰ ਦੂ ਇੱਕ ਵਾਰ ਜੀ?
ਹਾਂਜੀ ਇੱਕ ਵਾਰ।
ਠੀਕ ਹੈ ਜੀ।
ਹਾਂਜੀ।
ਤੇ ਗਰੋਥ ਪ੍ਰਮੋਟਰ ਆਪਣੇ ਕੋਲੇ ਕਿਹੜੇ ਕਿਹੜੇ?
ਗਰੋਥ ਪ੍ਰੋਮੋਟਰ ਕਈ ਆ ਜਾਂਦੇ ਆ ਜੀ ਘੱਟ ਰੇਟ ਦੇ ਵਿੱਚ, G5 ਆ ਗਿਆ, ਬੂਮ ਫਲਾਵਰ ਆ ਗਿਆ।
ਜੀ ਜੀ
ਬਾਕੀ ਇਹ ਸਾਰੇ ਆਈਸਲ ਕੰਪਨੀ ਦੇ, ਆਈਸਲ ਕੰਪਨੀ ਦੇ ਨਿਊਟਰੈਂਟਸ ਨੇ ਜੀ ਸਾਰੇ।
ਜੀ
ਇਹ ਟਾਈਮ ਸਿਰ ਪੈਣ ਵਾਲੇ ਨੇ।
ਜੀ।
ਕੋਈ ਬੂਸਟਰ ਹੋ ਗਿਆ, ਜਿਵੇਂ ਸਟਾਰਟਰ ਹੋ ਗਿਆ, ਠੀਕ ਹੈ, ਪੀਕਮੈਂਟ ਹੋ ਗਿਆ, ਸਾਰੇ ਟਾਈਮ ਟੂ ਟਾਈਮ ਪੈਂਦੇ ਨੇ। ਸਹੀ ਨਿਊਟਰੈਂਟ ਹੈ ਜਿਹੜੇ ਮਤਲਬ ਮੱਕੀ ਨੂੰ ਚਾਹੀਦੇ ਆ, ਮੂੰਗੀ ਨੂੰ ਚਾਹੀਦੇ ਆ, ਕੈਮੀਕਲ ਨਹੀਂ ਅਸੀਂ ਯੂਜ਼ ਕਰਦੇ
ਤੇ ਇਹ ਤਾਂ ਤੁਸੀਂ ਸਾਰਾ ਸੀਜ਼ਨ ਦਾ ਹੁਣ ਜਿਹੜਾ ਚੱਲ ਰਿਹਾ ਮੌਕੇ ਦੇ ਸੀਜ਼ਨ ਉਹਦੇ ਸੰਬੰਧ 'ਚ ਦੱਸਤਾ ਹਨਾ ਜੀ।
ਜੀ।
ਜਿਹੜਾ ਅੱਗੇ ਸੀਜ਼ਨ ਆਊਗਾ ਆਪਾਂ ਮਤਲਬ ਝੋਨੇ ਦੀਆਂ ਵੈਰਾਈਟੀਆਂ ਬੀਜ ਵਾਸਤੇ ਹਨਾ,
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਜਿਵੇਂ 110 ਹੋ ਗਈ, 131 ਹੋ ਗਈ, 126 ਹੋ ਗਈ, ਇਹ ਬਾਸਮਤੀਆਂ ਸਾਰੀਆਂ ਹੋ ਗਈਆਂ, ਸਾਰੀਆਂ ਅਵੇਲੇਬਲ ਮਿਲਣਗੀਆਂ।
ਸਰ ਮਿਲ ਜੂਗਾ ਜੀ।
ਬਿਲਕੁਲ ਜੀ।
ਇੱਕ ਵਾਰ ਲੋਕੇਸ਼ਨ ਦੁਬਾਰਾ ਬੋਲ ਦਿਓ ਜੀ।
ਲੋਕੇਸ਼ਨ ਜੀ ਕਿਸਾਨ ਬੀਜ ਭੰਡਾਰ, Tajo road, near main bus stand, Tapa Mandi.
ਜੀ ਜੀ ਜੀ। ਤੇ ਕੰਟੈਕਟ ਨੰਬਰ ਸਕਰੀਨ ਤੇ ਹੀ ਜਾਂਦਾ ਤੇ ਬਾਕੀ ਮੇਰੇ ਇੱਧਰ ਵੀਡੀਓ ਦੇ ਵਿੱਚ ਦਿਖਾ ਦਿਓ, ਜਿਹੜਾ ਕਿਸਾਨ ਵੀਰ ਵੀ ਬੈਠੇ ਨੇਗੇ ਤੇ ਕਿਸਾਨ ਵੀਰ ਜਿੱਥੇ ਡਿਮਾਂਡ ਹੁੰਦੀ ਹੈ ਹਨਾ ਉੱਥੇ ਹੀ ਆਉਂਦੇ ਨੇਗੇ, ਜੇ ਰੇਟ ਦੇ ਵਿੱਚ ਫਰਕ ਲੱਗਦਾ ਤਾਂ ਹੀ ਆਉਂਦੇ ਨੇ।
ਹਾਂਜੀ ਹਾਂਜੀ।
ਮੈਂ ਥੋੜੀ ਮੋਟੀ ਗੱਲਬਾਤ ਵੀ ਕਰਦਾ ਵੀਰਾਂ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਦਾ?
ਜਗਤਾਰ ਰਾਮ ਜੀ, ਬੁਰਜ ਰਾਠੀ।
ਕਿਹੜਾ ਪਿੰਡ ਆ ਬਾਈ ਦਾ? ਕਿੰਨੇ ਟਾਈਮ ਤੋਂ ਜੁੜੇ ਹੋਏ ਹੋ ਇਹਨਾਂ ਨਾਲ ਜੀ?
ਅਸੀਂ ਸਾਡੇ ਪਿੰਡ 'ਚੋਂ ਤਾਂ ਬਹੁਤ ਚਿਰ ਦੇ ਨਾ, ਸਾਲ ਡੇਢ ਸਾਲ ਦੇ ਆ, ਪਰ ਅਸੀਂ ਪਹਿਲੀ ਵਾਰ।
ਜੀ ਜੀ। ਪਹਿਲੀ ਵਾਰ ਆਏ, ਠੀਕ ਹੈ।
ਹਾਂਜੀ।
ਤੇ ਹੋਰ ਵੀ ਕਿਸਾਨ ਵੀਰਾਂ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਜੀ?
ਮੇਵਾ ਸਿੰਘ ਬਾਈ ਜੀ, ਬੁਰਜ ਰਾਠੀ।
ਪਿੰਡ ਕਿਹੜਾ ਜੀ? ਤੁਸੀਂ ਕਿੰਨੇ ਟਾਈਮ ਤੋਂ ਜੁੜੇ ਜੀ ਇਹਨਾਂ ਨਾਲ?
ਅਸੀਂ ਤਾਂ ਕਾਫੀ ਲੰਮੇ ਸਮੇਂ ਤੋਂ ਜੁੜੇ ਜੀ, ਘੱਟੋ ਘੱਟ 15 ਸਾਲਾਂ ਤੋਂ ਮਤਲਬ ਹੈ, ਪਰ ਦੁਬਾਰੇ ਅਸੀਂ ਹੁਣ ਆਏ ਹਾਂ ਅਤੇ ਕਾਫੀ ਲੰਬੇ ਸਮੇਂ ਤੋਂ ਜੁੜੇ ਹੋਏ ਹਾਂ। ਰੇਟ ਸਾਨੂੰ ਜਿਵੇਂ ਵੇਖਦੇ ਹਾਂ, ਸਾਨੂੰ ਵਾਜਬ ਰੇਟ ਲੱਗਦੇ ਇਹਨਾਂ ਦੇ, ਘੱਟ ਲੱਗਦੇ ਆ ਰੇਟ ਦੂਜੇ ਦੁਕਾਨਦਾਰਾਂ ਦੇ ਮੁਕਾਬਲੇ, ਅਤੇ ਕੁਆਲਿਟੀ ਵੀ ਵਧੀਆ ਹੈਗੀ ਇਹਨਾਂ ਕੋਲ।
ਜੀ
ਕੰਪਨੀਆਂ ਵਧੀਆ ਨੇ, ਕੋਈ ਲੋਕਲ ਕੰਪਨੀਆਂ ਨਹੀਂ ਹੈਗੀਆਂ, ਬ੍ਰਾਂਡ ਹੈਗੇ ਆ, ਕੋਰਟੇਵਾ ਹੈ, ਹੋਰ ਜਿਹੜੀਆਂ ਸਟੈਂਡਰਡ ਦੀਆਂ ਕੰਪਨੀਆਂ ਉਹ ਹੈਗੀਆਂ ਇਹਨਾਂ ਕੋਲ, ਅਤੇ ਤਕਰੀਬਨ ਸਾਰੀ ਵਰਾਇਟੀ ਸੀਡ ਦੀ ਅਤੇ ਪੈਸਟੀਸਾਈਡ ਦੀ ਹੈ ਇਹਨਾਂ ਕੋਲ।
ਜੀ ਜੀ ਜੀ। ਹੈਗੀ ਆ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ?
ਆਪਣਾ ਨਾਮ ਨਿਹਾਲ ਸਿੰਘ ਹੈ ਜੀ, ਪਿੰਡ ਜੌਂ ਦਾ ਜੀ।
ਕਿਹੜਾ ਪਿੰਡ ਹੈ ਜੀ? ਇਹ ਕਿੰਨੇ ਟਾਈਮ ਤੋਂ ਜੁੜੇ ਜੀ ਇਹਨਾਂ ਨਾਲ?
ਇਹ ਤਾਂ ਤਕਰੀਬਨ ਜਿਉਂ ਖੇਤੀ ਜੁੜੇ ਆ ਜੀ, ਬਸ 30 ਸਾਲ ਹੋ ਗਏ ਜੀ।
30 ਸਾਲ।
ਹਾਂਜੀ, ਇਹਨਾਂ ਦੀ ਦੁਕਾਨ 'ਤੇ ਉਹਨਾਂ ਪਹਿਲਾਂ ਅੰਦਰਲੇ ਅੱਡੇ ਹੁੰਦੇ ਸੀਗੇ ਜੀ, ਹੁਣ ਦੁਕਾਨ ਬਾਹਰ ਆ ਗਈ, ਬਾਹਰ ਆ ਗਈ।
ਠੀਕ ਹੈ। ਤੇ ਕਿਵੇਂ ਆ ਕੰਮ ਇਹਨਾਂ ਦਾ?
ਹਾਂਜੀ। ਕੰਮ ਜੀ ਸਾਡੇ ਹਿਸਾਬ ਨਾਲ ਤਾਂ ਬਹੁਤ ਠੀਕ ਲੱਗਿਆ ਸਾਨੂੰ, ਤਾਂ ਹੀ ਜੁੜੇ ਹੋਏ, ਨਹੀਂ ਤਾਂ ਹੁਣ ਆਪਾਂ ਚਾਰ ਸਫੇਰੇ ਗੇੜੇ ਗੂੜੇ ਖਾ ਕੇ ਸਾਰੇ ਫੇਰ ਹੀ ਉੱਥੇ ਤੇ ਗਾਹਕ ਖੜਦਾ ਜੇ ਆਪਾਂ ਨੂੰ ਮਾੜਾ ਜਿਹਾ ਠੀਕ ਲੱਗੂ।
ਇਹ ਰੇਟ ਦੇ ਵਿੱਚ ਫਰਕ ਆ ਜਾਂ ਕੁਆਲਿਟੀ ਦੇ ਵਿੱਚ ਫਰਕ ਹੈਗਾ?
ਕੁਆਲਿਟੀ ਵੀ ਸਹੀ ਹੈ ਜੀ, ਰੇਟ ਵੀ ਸਹੀ ਹੈ।
ਠੀਕ ਹੈ, ਵੀ ਜਿੰਨੀ ਗੱਲ ਕਰਦੇ ਆ ਵਾਜਬ ਹੈ।
ਹਾਂਜੀ, ਸਾਰੀਆਂ ਗੱਲਾਂ ਵਾਜਬ ਹੈ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਬਾਈ ਨੰਬਰ ਸਕਰੀਨ ਤੇ ਹੀ ਜਾਂਦਾ ਹੈ, ਤੁਸੀਂ ਵੀ ਪਹਿਲਾਂ ਫੋਨ ਲਾ ਲਿਓ, ਫੇਰ ਬਾਈਆਂ ਕੋਲੇ ਆਇਓ, ਤਸੱਲੀ ਤੁਸੀਂ ਕਰਨੀ ਹੈ ਤੇ ਕੁਆਲਿਟੀ ਬਾਈ ਦੇਣਗੇ। ਸੋ ਵੀਡੀਓ ਸ਼ੇਅਰ ਕਰਿਓ ਤੇ ਪੇਜ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ ਜੀ।